ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਜਦੋਂ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹਾਂ, ਉਸ ਹਾਈਵੇ ਦੇ ਉੱਤੇ ਕਲੇਰ ਪਿੰਡ ਆਉਂਦਾ ਹੈ। ਕਲੇਰ ਤੋਂ ਸਿੱਧੀ ਸੜਕ ਢੁੱਡੀ ਜਾ ਜਾਂਦੀ ਹੈ। ਇਹਦੇ ਨੇੜੇ ਪਿੰਡ ਭਾਣਾ, ਇਹ ਤੋਂ ਇਲਾਵਾ ਇਹਦੇ ਨੇੜੇ ਕੋਟ ਸੁਖੀਆ ਪਿੰਡ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ। ਗਾਵਾਂ ਰੂਟੀਨ 'ਚ ਹੀ ਹੁੰਦੀਆਂ ਵਿਕਰੀ ਵਾਲੀਆਂ, ਮੱਝਾਂ ਵੀ ਆ ਜਾਂਦੀਆਂ। ਤਿੰਨ ਨਾਗ ਅੱਜ ਤੁਹਾਨੂੰ ਗਾਵਾਂ ਦੇ ਦਿਖਾਊਂਗਾ ਤੇ ਕੁਛ ਨਾਲ ਪਰਲੇ ਪਾਸੇ ਵੱਛੀਆਂ ਛੋਟੀਆਂ ਹੈਗੀਆਂ ਜਿਹੜੀਆਂ ਵੀਡੀਓ 'ਚ ਦਿਖਾਉਣੀਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੁੰਦੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਸੋ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਆਓ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਦੋਸਤੋ। ਆਪਾਂ ਪਰਲੇ ਪਾਸੇ ਤੋਂ ਜਿਹੜੀ ਵੈੜ ਇਧਰੋਂ ਸ਼ੁਰੂਆਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਵੱਛੀਆਂ ਲਾਸਟ ਉੱਤੇ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ। ਜਗਜੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ SIDAK Dairy farm ਵੇਂਦੇ ਆ ਸਾਰਿਆਂ ਦਾ ਧੰਨਵਾਦ।
ਸੁਖਦੇਵ ਬਾਈ, ਅੱਜ ਤਿੰਨ ਗਾਵਾਂ ਦਿਖਾਵਾਂਗੇ ਤੇ ਚਾਰ ਵੱਛੀਆਂ ਮਿਲਣਗੀਆਂ।
ਹਾਂਜੀ ਬਾਈ ਜੀ, ਚਾਰ।
ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਬਾਈ,
ਇਹ ਜੀ ਜਗਜੀਤ ਦੋ ਦੰਦ ਆ ਵੱਛੀ, ਪਿਓਰ ਦੋ ਦੰਦ ਆ, ਤੇ ਰਾਤ ਗਿਆਰਾਂ ਕੁ ਵਜੇ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ।
ਹੂੰ ਹੂੰ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਫੋਨ ਤੇ ਹੋਣਗੇ ਸੱਤਾਂ ਪਸ਼ੂਆਂ ਦੇ, ਵੱਛੀਆਂ ਦੇ ਵੀ ਤੇ ਗਾਈਆਂ ਦੇ ਵੀ।
ਤੋਰ ਦਈਏ ਇਹਨੂੰ ਬਾਈ।
ਜਸਪਾਲ ਤੋਰ।
ਸੋ ਦੋਸਤੋ, ਪਹਿਲਾ ਸੂਆ ਬਾਈ ਦੱਸਦਾ ਵੀ ਦੋ ਦੰਦ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਵੱਛੀ ਵੀ ਇਹਦੇ ਵਾਂਗੂ ਬਲੈਕ ਰੰਗ ਦੇ ਵਿੱਚ ਹੀ ਹੈ। ਹਵਾਨਾ ਚੰਗਾ ਤਿਆਰ ਕਰਕੇ ਸੂਈ ਹੈ, ਕੱਦ ਸੋਹਣਾ, ਲੰਬਾਈ।
ਚੋਈ ਵੀ ਆ ਜਗਜੀਤ ਦੇ, ਕੱਢਿਆ ਵਾ ਦੁੱਧ ਛੇ ਸੱਤ ਕਿਲੋ ਦਾ।
ਹਾਂਜੀ ਠੀਕ ਹੈ, ਉਹ ਤਾਂ ਸਿੱਧੀ ਲੈ ਜਾ ਬਾਈ ਉਧਰ ਨੂੰ।
ਆਹ ਰੱਸਾ ਦੂਰਾ ਕਰਕੇ ਐਂ ਤੋਰ ਲਾ, ਚੱਲ ਐਂ ਤੋਰ ਲਾ।
ਹਵਾਨਾ ਅੱਗੋਂ ਵੀ ਚੰਗਾ ਦੋਸਤੋ, ਬਾਕੀ ਪਿੱਛੋਂ ਕਿੰਨਾ ਕੋ ਤੁਸੀਂ ਹੁਣ ਦੇਖ ਲਓ। ਰੇਟ ਫੋਨ ਤੇ ਹੀ ਆ ਸਾਰੇ ਪਸ਼ੂਆਂ ਦੇ, ਤੋ ਜਿਹੜਾ ਤੁਹਾਨੂੰ ਨਗ ਜੱਚਦਾ ਉਹਦੀ ਕੀਮਤ ਪੁੱਛ ਲਿਓ ਜੇ ਬਾਈ ਤੇ। ਕਮਾ ਲਓ। ਸੋ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ। ਚੰਗਾ ਥਣ ਆ ਦੋਸਤੋ, ਕੁਛ ਤਾਂ ਥਣ ਭਲੂਣ ਚ ਵੀ ਆ, ਬਾਕੀ ਮੋਟਾ ਥਣ ਆ, ਹੱਥੀਂ ਚਵਾਈ ਵਾਸਤੇ ਵਧੀਆ ਰਹੂਗਾ। ਲਿਆ ਵੀਰੇ ਬੰਦ। ਸੋ ਇਹਦੇ ਨਾਲ ਬੱਚਾ ਇਹ ਵੱਛੀ ਹੈ, ਵੱਛੀ ਠਾ ਦਿਓ ਜੀ।
ਠਾ ਦਈਏ ਮਾੜੀ ਜੀ ਵੱਛੀ।
ਵੱਛੀ ਇੱਕ ਵਾਰ ਬਾਈ ਠਾ ਦੂਗਾ, ਤੁਸੀਂ ਦੇਖ ਹੀ ਲਓਗੇ। ਹਜੇ ਰਾਤ ਹੀ ਸੂਈ ਹੈ ਦੋਸਤੋ, ਚੰਗੀ ਵੱਛੀ ਨੂੰ ਜਨਮ ਦਿੱਤਾ। ਮਤਲਬ ਹੈ ਤਾਂ ਬਰੀਡ ਕੁਆਲਿਟੀ ਗਾਂ ਵਾਂਗੂ ਹੀ ਹੈ, ਪਰ ਇਹ ਗਾਵਾਂ ਗਰਮੀ ਘੱਟ ਮਨਾਉਂਦੀਆਂ।
ਜੇਰ ਉਹ ਪਈ ਆ ਜਗਜੀਤ ਇਹਦੀ, ਜੇਰ ਪੈ ਗਈ ਸੀਗੀ।
ਠੀਕ ਹੈ, ਓਕੇ। ਸੋ ਜੇਰ ਦੋਸਤੋ ਬੱਠਲ ਚ ਬਾਈ ਰੱਖੀ ਬੈਠਾ, ਜੇ ਸਿੱਟੀ ਨਹੀਂ ਗਈ। ਇੱਕ ਹੋਰ ਗਾਂ ਇਹ ਤੋਂ ਅੱਗੇ ਸੂਈ ਸਵਾਈ ਕਰ ਸਕਦੇ ਬਾਈ। ਇਹ ਜਿਹੜੀ ਦੋ ਨੰਬਰ ਤੇ ਗਾਂ,
ਇਹ ਜਗਜੀਤ ਦੂਜਾ ਸੂਆ ਵੈੜ ਸੂਈ ਵੀ ਆ, ਮਗਰ ਇਹਦੇ ਵੱਛੀ ਆ।
ਹੂੰ ਕਿੰਨਾ ਚਿਰ ਹੋ ਗਿਆ ਬਾਈ ਇਹਨੂੰ ਸੂਈ?
ਇਹਨੂੰ ਸੱਤ ਅੱਠ ਦਿਨ ਹੋ ਗਏ ਆ, ਦੁੱਧ ਹੁਣ ਵੱਧਦਾ, ਪਰ ਆਪਾਂ ਅਠਾਰਾਂ ਕਿਲੋ ਚ ਬੰਦਾ ਜਿਹੜਾ ਮਰਜ਼ੀ ਕੰਡਾ ਭਲਾ ਤਿੰਨ ਟਾਈਮ ਚੋਲੇ।
ਠੀਕ ਹੈ।
ਇੱਕ ਬੇਨਤੀ ਆਪਣੀ ਇਹ ਵੀ ਆ ਵੀ ਘਰੇ ਆਪਣੇ ਤਸੱਲੀ ਭਲਾ ਕੋਈ ਚਾਰ ਦਿਨ ਕਰ ਲਏ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਆਪਣੀ ਜ਼ਿੰਮੇਵਾਰੀ ਨਹੀਂ।
ਸਹੀ ਹੈ, ਠੀਕ ਹੈ। ਸੋ ਦੋਸਤੋ, ਤੋਂ ਅੱਗੇ ਵੈਸੇ ਹੁੰਦਾ ਵੀ ਹੈ ਵੀ ਜੇ ਚੰਗਾ ਸਾਂਭ ਲਓਗੇ ਚੰਗਾ ਚੋਲੋ।
ਬੱਚੀ ਇਹਦੇ ਮਗਰ ਵੱਛੀ ਆ,
ਅਹ ਵੱਛੀ ਇਹਦੇ ਨਾਲ ਵੀ ਬਹੁਤ ਸੋਹਣੀ ਹੈ।
ਵੱਛੀ ਇਹਦੇ ਮਗਰ।
ਇਹ ਸੋਹਣੀਆਂ ਵੱਛੀਆਂ ਇਸ ਕਰਕੇ ਕਹਿਣਾ ਕਿਉਂਕਿ ਇਹ ਗਰਮੀ ਦੀ ਰੁੱਤ ਦੀਆਂ ਹੀ ਗਾਵਾਂ ਆ ਤੇ ਗਰਮੀ ਦੀ ਰੁੱਤ ਦੇ ਹਿਸਾਬ ਤੇ ਇਹਨਾਂ ਦੀਆਂ ਵੱਛੀਆਂ ਹੈ।
ਸਿਆਲਾਂ 'ਚ ਵੀ ਵਧੀਆ ਰਹਿੰਦੀਆਂ, ਪਰ ਗਰਮੀ ਇਹ ਥੋੜਾ ਘੱਟ ਮਨਾਉਂਦੀਆਂ, ਥੋੜੀ ਕ੍ਰਾਸ ਬਰੀਡ ਆ ਜਾਂਦੀਆਂ ਜਦੋਂ, ਤਾਂ ਇਹ ਗਰਮੀ ਨਹੀਂ ਬਹੁਤੀ ਮਨਾਉਂਦੀਆਂ। ਅਠਾਰਾਂ ਕਿਲੋ ਦੁੱਧ ਹਾਜ਼ਰ ਹੈ, ਚਾਰ ਟਾਈਮ ਚੋ ਲਿਓ, ਪਰ ਜਦੋਂ ਇੱਥੇ ਚੋ ਲੈਂਦੇ ਹੋ ਤੋਂ ਬਾਅਦ ਚ ਤੁਹਾਡੀ ਸਮਝ ਆ ਵੀ ਤੁਸੀਂ ਘਰੇ ਕਿੰਨਾ ਚੋਓਗੇ, ਕਿੰਨੀ ਕੁ ਸੇਵਾ ਲਿਆ ਬਾਈ।
ਬਸ ਬਸ ਬਸ।
ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਕੇਅਰ ਦੇ ਉੱਤੇ ਡਿਪੈਂਡ ਕਰਦਾ ਹੈ। ਕੱਲਾ ਪੱਠਾ ਨੀਰਾ ਜਾਂ ਫੀਡ ਪਾਉਣਾ ਨਹੀਂ, ਮਤਲਬ ਇਹਨਾਂ ਨੂੰ ਇਹਨਾਂ ਦਾ ਰੱਖ ਰਖਾਵ ਉਹ ਉਹਦੇ ਤੇ ਵੀ ਡਿਪੈਂਡ ਕਰੂਗਾ ਕੁਛ। ਬਾਕੀ ਇੱਕ ਥਾਂ ਤੋਂ ਦੂਜੇ ਥਾਂ ਤੇ ਜਾ ਕੇ ਪਸ਼ੂ ਕਈ ਵਾਰ ਕਿਲੋ ਦੋ ਕਿਲੋ ਇੱਧਰ ਉੱਧਰ ਉੱਪਰ ਨੀਚੇ ਵੀ ਕਰ ਜਾਂਦਾ ਹੁੰਦਾ।
ਕਰਦਾ ਬਾਈ ਕਰਦਾ, ਹਜੇ ਪੂਰੇ ਪੱਠੇ ਨਹੀਂ ਖਾਣ ਲੱਗੀ ਵੈੜ। ਦੁੱਧ ਮਤਲਬ ਪੱਚੀ ਤੋਂ ਪਲੱਸ ਜਾਊਗੀ ਵੱਛੀ ਇਹ।
ਠੀਕ। ਸੋ ਦੁੱਧ ਦੋਸਤੋ ਬਾਈ ਦੱਸਦਾ ਵੀ ਅੱਜ ਵੀ ਚੰਗਾ, ਇਹ ਤੋਂ ਅੱਗੇ ਖੈਰ ਤੁਹਾਡੀ ਸੇਵਾ ਤੇ ਰਹੂਗਾ। ਇੱਕ ਹੋਰ ਗਾਂ ਤੁਹਾਨੂੰ ਦਿਖਾ ਦਈਏ ਜੀ, ਤਿੰਨ ਨੰਬਰ ਤੇ ਜਿਹੜੀ ਗਾਂ ਬਈ।
ਉਹ ਤੇ ਮਾੜਾ ਜਿਹਾ ਆਉਂਦਾ ਇੱਕ ਮਿੰਟ ਉਹਨੂੰ ਤੇ ਚੱਲ ਪੁੱਤ ਪਰੇ। ਇਹ ਜਗਜੀਤ ਦੂਜਾ ਸੂਆ ਵੱਛੀ, ਇਹ ਐਚ ਐਫ ਦੇ ਪੇਟੋਂ ਪੈਦਾ ਹੋਈ। ਇਹਦੀ ਮਾਂ ਥੱਲੇ ਸੀਗਾ ਦੁੱਧ ਪੰਤਾਲੀ ਛਿਆਲੀ ਕਿਲੋ।
ਹੂੰ
ਆਪਾਂ ਲਿਆਂਦੀ ਸੀ, ਉਹ ਸਪੇਅਰ ਹੋ ਗਈ ਗਾਂ, ਦਸ ਪੰਦਰਾਂ ਦਿਨ ਹੋ ਗਏ ਆ। ਬਹੁਤ ਚੰਗੀ ਗਾਂ ਸੀਗੀ ਤੇ ਇਹ ਪਹਿਲੇ ਸੂਏ ਦੀ ਆਪਣੇ ਕੋਲੇ ਉਦੋਂ ਵੱਛੀ ਮਗਰ ਆਈ। ਇਹ ਗਰਲੈਂਡੋ ਦੀ ਵੱਛੀ ਹੈ ਇਹ।
ਹੂੰ
ਇਹਨੇ ਆਪਣੇ ਕੋਲੇ ਇੱਕੀ ਤੋਂ ਬਾਈ ਕਿਲੋ ਪਹਿਲੇ ਸੂਏ ਦਿੱਤਾ ਹੈ। ਖੀਰੀ ਸੂਪੀ ਸੀ, ਹੁਣ ਇਹ ਚਾਰ ਦੰਦ ਹੈ।
ਠੀਕ ਹੈ,
ਤੇ ਹਜੇ ਇਹਦਾ ਮੇਰੇ ਖਿਆਲ ਦਸ ਬਾਰਾਂ ਦਿਨ ਲੈ ਜੂਗੀ ਇਹਦੇ।
ਠੀਕ ਹੈ, ਤੋਰ ਦਈਏ ਬਾਈ ਥੋੜਾ ਇਹਨੂੰ।
ਜਸਪਾਲ ਆ ਤੋਰੀ ਮਾੜੀ ਜੀ, ਇੱਥੇ ਤੋਰ ਦੇ ਬਾਅਦ ਥੋੜੀ ਬਤਾਓ।
ਸੋ ਢਾਂਚਾ ਦੇਖ ਲਓ ਦੋਸਤੋ, ਹਵਾਨਾ ਤਾਂ ਹਜੇ ਕਿਉਂਕਿ ਜੇ ਦਿਨ ਪਏ ਆ, ਤਿਆਰ ਹੋਣ ਤੇ ਕਨਫਰਮ ਹੋਣਾ ਹੁੰਦਾ ਵੀ ਪਸ਼ੂ ਕਿੰਨਾ ਕੁ ਬਣਦਾ ਥੱਲਿਓਂ। ਤੁਸੀਂ ਇਹਦਾ ਢਾਂਚਾ ਦੇਖ ਲਓ।
ਤੁਰਿਆ ਨਹੀਂ ਜਾਂਦਾ ਵੈੜ ਤੋਂ ਜਗਜੀਤ, ਇੰਨਾ ਕੁ ਲੇਵਾ ਲਾਉਂਦੀ ਐਨ ਫਿੱਟ ਲੇਵਾ ਜਮਾ ਪੱਕਾ।
ਮੋੜੀ ਬਈ ਉਧਰ ਨੂੰ ਵਾਪਸ ਮੋੜ ਲਓ, ਉਧਰ ਨੂੰ ਤੁਰੂਗੀ ਘਰ ਵੱਲ। ਸੋ ਐਚ ਐਫ ਗਾਂ ਦੇ ਪੇਟੋਂ ਪੈਦਾ ਹੋਈ ਵੀ ਹੈ। ਢਾਂਚਾ ਇਹਦਾ ਦੇਖ ਲਓ ਤੁਸੀਂ, ਹਾਈਟ ਲੈਂਥ ਫੁੱਲ ਆ, ਹਜੇ ਕੱਚੀ ਹੈ, ਕੋਈ ਅਜੇ ਬਹੁਤੀ ਸਮਝ ਹਵਾਨੇ ਤੋਂ ਨਹੀਂ ਹੋਣੀ ਤੁਹਾਨੂੰ। ਬਾਕੀ ਜਿਹੜਾ ਵੀਰ ਸਮਝ ਰੱਖਦਾ ਉਹ ਹੁਣ ਕੰਟੈਕਟ ਕਰ ਲੂਗਾ, ਤੇ ਨਹੀਂ ਇਹ ਜਦੋਂ ਪੂਰੀ ਤਿਆਰ ਹੋਈ ਤੁਹਾਨੂੰ ਦੁਬਾਰਾ ਵੀਡੀਓ ਦਿਖਾ ਦਿਆਂਗੇ। ਇਹ ਤੋਂ ਇਲਾਵਾ ਚਾਰ ਵੱਛੀਆਂ।
ਜੇ ਕਿਸੇ ਨੇ ਕੱਚੀ ਕੱਚੀ ਜੇ ਬੰਦਾ ਕੋਈ ਵੀ ਲਿਜਾਂਦਾ, ਆਪਣੀ ਇਹਦੀ ਭਾਰ ਦੀ ਥਣਾਂ ਦੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੋਊ।
ਹੂੰ ਠੀਕ ਹੈ, ਸੋ ਇਹ ਗਰੰਟੀ ਹੈ ਦੋਸਤੋ ਵੀ ਭਾਰ ਨਹੀਂ ਦਿਖਾਊਗੀ।
ਠੀਕ ਹੈ ਨਾ, ਜੇ ਕੋਈ ਕੱਚੀ ਲੈ ਕੇ ਜਾਂਦਾ।
ਦੂਜੀ ਗੱਲ ਥਣਾਂ ਦੀ ਸਾਫ ਸੁਥਰੀ।
ਮਸ਼ੀਨ ਤੇ ਚਲੋ, ਹੱਥੀਂ ਚਲੋ, ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ, ਵੱਛੀਆਂ ਬਾਰੇ ਦੱਸ ਦਿਓ ਮਾੜਾ
ਵੱਛੀਆਂ ਜਸਪਾਲ ਠਾਈ ਵੱਛੀਆਂ।
ਜਿਹਾ ਬਾਈ। ਜਿਹੜੀਆਂ ਇਹ ਚਾਰੇ ਵੱਛੀਆਂ ਮੈਂ ਤਾਂ ਦੱਸਦੀਆਂ ਛੋਟੀਆਂ ਹੀ ਆ ਵੈਸੇ, ਅੰਦਾਜ਼ਾ ਉਮਰ ਕਿੰਨੀ ਕੁ?
ਇਹ ਜੀ ਡੇਢ ਮਹੀਨੇ ਤੋਂ ਲੈ ਕੇ ਤਿੰਨਾਂ ਮਹੀਨਿਆਂ ਤੱਕ।
ਡੇਢ ਤੋਂ ਲੈ ਕੇ ਤਿੰਨਾਂ ਤੱਕ।
ਹਾਂ, ਉਹ ਡੇਢ ਦੀ ਆ, ਦੋਵਾਂ ਕੁ ਦੀ ਆ, ਆਹ ਢਾਈਆਂ ਕੁ ਦੀ, ਉਹ ਤਿੰਨਾਂ ਦੇ ਕਰੀਬ।
ਹੂੰ ਠੀਕ ਹੈ, ਯਾਨੀ ਤਿੰਨ ਵੱਛੀਆਂ ਤਾਂ ਦੁੱਧ ਹੁਣ ਇਹਨਾਂ ਦਾ ਬੰਦ ਹੋਊਗਾ, ਫੀਡ ਤੇ ਹੈ, ਇੱਕ ਵੱਛੀ ਨੂੰ ਹਜੇ ਦੁੱਧ ਪਿਆਉਣਾ ਪੈਂਦਾ।
ਹਾਂਜੀ ਹਾਂਜੀ ਹਾਂ ਹਾਂ, ਇੱਕ ਨੂੰ ਪਿਆਉਣੇ ਆ ਜੀ, ਪਿਆਉਣੇ।
ਠੀਕ ਹੈ, ਸਿੰਗ ਇਹਨਾਂ ਤਿੰਨਾਂ ਦੇ ਚਾਰਾਂ ਦੇ ਦਾਗੇ ਵੀ ਆ ਬਾਈ, ਉਹਦੇ ਵੀ ਦਾਗੇ ਆ ਡੇਢ ਮਹੀਨੇ ਵਾਲੀ ਦੇ।
ਦਾਗੇ ਵੀ ਆ, ਦਾਗੇ ਵੀ ਆ ਜਗਜੀਤ। ਹਾਂ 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 ਹਾਂ,
ਸੋ ਦੋਸਤੋ ਸਿੰਗ ਇਹਨਾਂ ਚਾਰਾਂ ਦੇ ਦਾਗੇ ਵੀ ਆ। ਬਰੀਡ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਦੋ ਵੱਛੀਆਂ ਡੱਬੀਆਂ ਐਚ ਐਫ ਚ ਪੈਂਦੀਆਂ। ਇਹ ਸਾਂਵਲੇ ਜਿਹੇ ਰੰਗ ਦੀ ਵੱਛੀ ਸੋਹਣੀ ਹੈ ਵੈਸੇ, ਤੇ ਤੋਂ ਪਰਲੇ ਪਾਸੇ ਇੱਕ ਹੋਰ ਵੱਛੀ ਹੈ। ਮਤਲਬ ਚਾਰ ਨਗ ਛੋਟੇ ਬੱਚੇ ਆ ਪਾਲਕੂ ਬਾਈ ਕੋਲ।
ਚਾਰ ਚਾਰ ਹੀ ਇਹਨਾਂ ਦੇ ਥਣ ਹੈ ਤੇ ਬਹੁਤ ਚੰਗੀਆਂ ਗਾਈਆਂ ਦੀਆਂ।
ਠੀਕ ਹੈ,
ਮਤਲਬ ਇਹ ਨਹੀਂ ਗੱਲ ਵੀ ਉਹਦੀਆਂ ਗਾਈਆਂ ਕੁਛ ਆਪਣੇ ਕੋਲੇ ਵੀ ਹੈ, ਇੱਕ ਦੂਜਾ ਉਹਦੀ ਮਾਂ ਵੇਚੀ ਵੀ ਆਪਾਂ ਸੇਲ ਕੀਤੀ ਵੀ ਹੈ।
ਠੀਕ ਹੈ,
ਪੂਰੀਆਂ ਚੰਗੀਆਂ ਵੱਛੀਆਂ, ਮਤਲਬ ਉਹਦੀਆਂ ਨਹੀਂ ਆ।
ਠੀਕ ਹੈ। ਸੋ ਬਾਕੀ
ਜੇ ਕੋਈ ਬੰਦਾ ਸ਼ੌਂਕ ਵਾਲਾ ਹੋਇਆ, ਕੋਈ ਪਾਲਣ ਵਾਲਾ।
ਠੀਕ ਹੈ, ਸੋ ਚਾਰ ਵੱਛੀਆਂ ਤੇ ਤਿੰਨ ਗਾਵਾਂ, ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਿਓ। ਫਿਰ ਬੇਨਤੀ ਹੈ ਵੀ ਆ ਕੇ ਤੁਸੀਂ ਦੇਖਣਾ ਤੇ ਤਸੱਲੀ ਵੀ ਤੁਸੀਂ ਕਰਨੀ। ਧੰਨਵਾਦ।